ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਦਰਅਸਲ ਗਸ਼ਤ ਦੇ ਦੌਰਾਨ ਥਾਣਾ ਸਦਰ ਪੁਲਿਸ ਨੂੰ ਇਹ ਸਫਲਤਾ ਹਾਸਲ ਹੁੰਦੀ ਹੈ, ਜਿੱਥੇ ਇੱਕ ਨੌਜਵਾਨ ਜਿਸ ਦੇ ਕੋਲੋਂ 600 ਗ੍ਰਾਮ ਅਫੀਮ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤੇ ਇਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਥਾਣਾ ਸਦਰ ਦੇ ਇੰਸਪੈਕਟਰ ਜਗਦੀਪ ਸਿੰਘ, ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਨੌਜਵਾਨ ਜਿਹੜਾ ਪਲੱਸ 2 ਪਾਸ ਹੈ ਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ, ਤੇ ਫਿਲਹਾਲ ਇਸ ਤੇ ਜਿਹੜੀ ਅਗਲੀ ਕਾਰਵਾਈ ਉਹ ਪੁਲਿਸ ਵੱਲੋਂ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਕਿ ਆਖਰ ਇਹ ਨਸ਼ਾ ਕਿੱਥੋਂ ਲੈ ਕੇ ਆਇਆ ਸੀ, ਸਪਲਾਈ ਕੀਤਾ ਜਾਣਾ ਸੀ ਜਾਂ ਖੁਦ ਵਰਤਦਾ ਸੀ, ਇਸ ਦੀ ਹੁਣ ਡੂੰਘਾਈ ਦੇ ਨਾਲ ਪੁਲਿਸ ਜਾਂਚ ਕਰ ਰਹੀ ਹੈ। ਤੇ ਦੱਸਿਆ ਜਾ ਰਿਹਾ ਕਿ ਗਸ਼ਤ ਦੇ ਦੌਰਾਨ ਪੁਲਿਸ ਪਾਰਟੀ ਨੂੰ ਜਦ ਸ਼ੱਕ ਹੁੰਦਾ ਹੈ, ਚੈਕਿੰਗ ਕੀਤੀ ਗਈ ਹੈ, ਤਾਂ ਇਸ ਨੌਜਵਾਨ ਦੇ ਕੋਲੋਂ 600 ਗ੍ਰਾਮ ਅਫੀਮ ਦੀ ਬਰਾਮਦਗੀ ਹੋਈ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਜਗਦੀਪ ਸਿੰਘ ਹੈ, ਪੁਲਿਸ ਥਾਣਾ ਸਦਰ ਬਠਿੰਡਾ।
ਇੱਕ ਜਿਹੜਾ ਅਫੀਮ ਦਾ ਮਾਮਲਾ ਸਾਹਮਣੇ ਆਇਆ, ਪਰਚਾ ਦਰਜ ਕੀਤਾ, ਕੀ ਮਾਮਲਾ?
ਇਹ ਸਾਡਾ ਮਾਨਯੋਗ ਐਸਐਸਪੀ ਸਾਹਿਬ ਅਮਨੀਤ ਗੋਂਡਲ ਦੀਆਂ ਹਦਾਇਤਾਂ ਮੁਤਾਬਕ ਥਾਣਾ ਸਦਰ ਦੀ ਪੁਲਿਸ ਪਾਰਟੀ ਏਐਸਆਈ ਜਗਜੀਤ ਸਿੰਘ ਦੀ ਅਗਵਾਈ 'ਚ ਕੱਲ੍ਹ ਗਸ਼ਤ ਤੇ ਸੀ। ਗਸ਼ਤ ਦੇ ਦੌਰਾਨ ਇਹਨਾਂ ਨੇ ਇੱਕ ਨੌਜਵਾਨ ਨੂੰ ਕਾਬੂ ਕੀਤਾ, ਜਿਸ ਦੇ ਕੋਲੋਂ 600 ਗ੍ਰਾਮ ਅਫੀਮ ਬਰਾਮਦ ਹੋਈ, ਜਿਸ ਤੇ ਅਸੀਂ FIR number 5 under section 18 B ਥਾਣਾ ਸਦਰ ਬਠਿੰਡਾ ਰਜਿਸਟਰ ਕੀਤੀ ਹੈ ਤੇ ਅਸੀਂ ਅਗਲੀ ਇਹਦੀ ਤਫਤੀਸ਼ ਕਰ ਰਹੇ ਹਾਂ।
ਇਹ ਕੋਈ ਮੁਖਬਰੀ ਦੇ ਆਧਾਰ ਤੇ ਫੜੀ ਗਈ ਜਾਂ ਗਸ਼ਤ ਦੌਰਾਨ?
ਨਹੀਂ, ਇਹ ਗਸ਼ਤ ਦੇ ਦੌਰਾਨ ਹੀ ਫੜੀ ਗਈ। ਗਸ਼ਤ ਤੇ ਸੀਗੀ ਸਾਡੀ ਪੁਲਿਸ ਪਾਰਟੀ, ਉੱਥੋਂ ਇਹਨਾਂ ਨੂੰ ਚੈਕਿੰਗ ਦੇ ਦੌਰਾਨ ਹੀ ਮਿਲਿਆ।
ਇਹ ਕਿੱਥੋਂ ਜੇ ਫੜੇ ਗਏ?
ਇਹ ਇਸ ਤੋਂ ਆਪਣਾ ਜੱਸੀ ਚੌਂਕ ਦੇ ਹਾਈ ਟੈਕ ਦੇ ਕੋਲੋਂ ਇਹਨਾਂ ਦੀ ਬਰਾਮਦਗੀ ਹੋਈ।
ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈ ਇਸ ਤਰ੍ਹਾਂ ਦਾ?
ਨਹੀਂ, ਇਹ ਦੋਸ਼ੀ ਦੇ ਖਿਲਾਫ ਫਿਲਹਾਲ ਪਹਿਲਾਂ ਕੋਈ FIR ਨਹੀਂ, ਕ੍ਰਿਮੀਨਲ ਰਿਕਾਰਡ ਇਹਦਾ ਹੈ ਨਹੀਂਗਾ।
ਤੇ ਕਿੱਥੋਂ ਲੈ ਕੇ ਆਏ, ਕਿਹਨੂੰ ਦੇਣੀ ਸੀ?
ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅਸੀਂ ਇਹਦਾ ਅੱਜ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈ ਕੇ ਉਸ ਤੋਂ ਬਾਅਦ ਅਸੀਂ ਇਹਦੀ ਅਗਲੀ ਪੁੱਛਗਿੱਛ ਡੂੰਘਾਈ ਨਾਲ ਪੜਤਾਲ ਕਰਾਂਗੇ।
ਹੁਣ ਪਤਾ ਲੱਗਾ ਵੀ ਇਹ ਕੰਮ ਕਾਰ ਕੀ ਕਰਦੇ ਨੇ, ਕਿਸ ਤਰ੍ਹਾਂ?
ਕੰਮ ਇਹ ਪਲੱਸ 2 ਪਾਸ ਹੈ, ਮੈਂ ਮਿਹਨਤ ਮਜ਼ਦੂਰੀ ਦਾ, ਲੇਬਰ ਦਾ ਹੀ ਕੰਮ ਕਰਦਾ।